ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਰਖਬਾਗ ਦੇ ਵਿੱਚ ਸ਼ਹਿਰ ਵਾਸੀਆਂ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਆ ਰਹੀਆਂ ਮੁਸ਼ਕਿਲਾਂ ਬਾਰੇ ਜਾਣਕਾਰੀ ਹਾਸਲ ਕੀਤੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਜੋ ਕਿ ਇਹਨਾਂ ਨੂੰ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਸੀ, ਉਸ ਬਾਰੇ ਗੱਲਬਾਤ ਕੀਤੀ ਗਈ ਹੈ, ਵਿਚਾਰ ਚਰਚਾ ਕੀਤੀ ਗਈ ਹੈ। ਇਹਨਾਂ ਸਮੱਸਿਆਵਾਂ ਨੂੰ ਬੇਹੱਦ ਹੀ ਜਲਦ ਹੱਲ ਕੀਤਾ ਜਾਵੇਗਾ ਅਤੇ ਲੁਧਿਆਣਾ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇਗਾ।
ਮੀਟਿੰਗ ਨਹੀਂ, it basically it is it is a walk with the public, walk the talk ਜਿਹਨੂੰ ਕਹਿੰਦੇ ਕਿ ਰਖਬਾਗ ਜਿਹੜਾ ਹੈ ਸ਼ਹਿਰ ਦਾ ਬਹੁਤ ਇੰਪੋਰਟੈਂਟ ਪਾਰਕ ਹੈ।
public. ਜੀ ਜੀ
ਅ, ਸਵੇਰੇ, ਦੁਪਹਿਰ ਦੁਪਹਿਰ ਸ਼ਾਮ ਲੋਕ ਆਉਂਦੇ ਹੈ। ਤਾਂ ਬੇਸਿਕਲੀ ਬੇਸਿਕਲੀ ਮਕਸਦ ਇਹ ਸੀਗਾ ਕਿ ਡਾਇਰੈਕਟਲੀ ਇੰਟਰੈਕਟ ਕਰਨਾ ਕਾਮਨ ਸਿਟੀਜ਼ਨਸ ਨਾਲ ਜਿਹੜੇ ਸ਼ਹਿਰ ਦੇ ਬਾਸ਼ਿੰਦੇ ਹੈ, ਕਿ do they feel safe, number ਇੱਕ।
ਜੀ
ਬੇਸਿਕ ਪ੍ਰੋਬਲਮਸ ਜਿਹੜੀ ਪੁਲਿਸ ਤੋਂ ਰਿਲੇਟਡ ਹੈ, ਕਿਸੇ ਹੋਰ ਡਿਪਾਰਟਮੈਂਟ ਤੋਂ ਵੀ ਰਿਲੇਟਡ ਹੈ, ਤੇ ਵਨ ਟੂ ਵਨ ਇੰਟਰੈਕਸ਼ਨ ਜਿਹੜੀ ਹੈ। ਹਮ।
ਜੀ ਸਰ, ਉਹਦੇ ਵਿੱਚ ਕੀ ਕਿਹਾ ਗਿਆ ਤੁਹਾਨੂੰ, ਕਿਹੜੀਆਂ ਕਿਹੜੀਆਂ ਪਰੇਸ਼ਾਨੀ?
ਇੱਕ ਤਾਂ ਪਾਰਕਿੰਗ ਹੈ ਕਿ ਪਾਰਕਿੰਗ ਹੋਣੀ ਚਾਹੀਦੀ, ਉਹ ਮੈਂ ਕਾਰਪੋਰੇਸ਼ਨ ਨਾਲ ਗੱਲ ਕਰ ਲਿਆਂਗਾ।
ਜੀ ਜੀ
ਕੁਝ ਸ਼ੈੱਡ ਦੀ ਗੱਲ ਕਰ ਰਹੇ ਸੀਗੇ ਜੀ।
ਜੀ
ਫਿਰ ਪਾਰਕਿੰਗ ਨਾ ਹੋ ਹੋਣ ਕਰਕੇ ਇੱਕ ਸਕੂਟਰ, ਮੋਟਰਸਾਈਕਲ ਚੋਰੀ ਵੀ ਹੋ ਜਾਂਦੇ ਹੈ, ਇਹ ਤੀਜੀ ਗੱਲ ਸੀਗੀ।
ਜੀ
ਤੇ ਗਸ਼ਤ ਜਿਹੜੀ ਹੈ ਉਹ ਆਪਾਂ ਵਧਾ ਦੇਂਗੇ।
ਜੀ। ਸਰ, ਜਿਹੜੀ ਚੋਰੀ ਦੀ ਗੱਲ ਕਹੀ ਹੈ ਇਹਨਾਂ ਨੇ ਮੋਟਰਸਾਈਕਲ ਦੀ, ਕੁਝ ਸਮੇਂ ਪਹਿਲੇ ਬਾਹਰ ਇੱਕ ਬੋਰਡ ਵੀ ਲਗਾਏ ਗਏ ਸੀਗੇ ਅ, ਕਿ ਇੱਥੋਂ ਬਾਈਕ ਚੋਰੀ ਹੁੰਦੀ ਹੈ, ਤੁਸੀਂ ਆਪਣਾ ਇੱਥੇ ਬਾਈਕ ਨਾ ਲਗਾਇਆ ਜਾਵੇ। ਇਸ ਤਰ੍ਹਾਂ ਦੇ ਸਾਈਨ ਬੋਰਡ ਵੀ ਲਗਾਏ ਗਏ ਸੀ ਪੁਲਿਸ ਵੱਲੋਂ।
ਨਹੀਂ, ਇਹ ਆਪਾਂ ਆਪਾਂ ਨਹੀਂ ਕਰਾਂਗੇ ਇਹ ਚੀਜ਼।
ਸਰ, ਲਗਾਏ ਗਏ ਸੀ ਪਹਿਲੇ।
ਨਹੀਂ, ਕੈਮਰੇ ਕਾਰਪੋਰੇਸ਼ਨ ਨਾਲ ਮੈਂ ਗੱਲ ਕਰ ਲਿਆ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.